ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਲਓ ਜੀ, ਇੱਕ ਪਾਸੇ ਕਿਸਾਨਾਂ ਦੇ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਬੰਦ ਦਾ ਐਲਾਨ ਕੀਤਾ ਗਿਆ, ਉੱਥੋਂ ਹੀ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਬੇਅਦਬੀ ਹੋ ਗਈ ਹੈ। ਜੀ ਹਾਂ, ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿਸ ਤਰੀਕੇ ਦੇ ਨਾਲ ਤਸਵੀਰਾਂ ਦੇ ਰੂਪ ਦੇ ਵਿੱਚ ਤੁਸੀਂ ਮੇਰੇ ਮਗਰਲੇ ਪਾਸੇ ਵੇਖ ਪਾ ਰਹੇ ਹੋਵੋਗੇ ਕਿ ਇਸ ਤਰੀਕੇ ਦੇ ਨਾਲ ਨਿਹੰਗ ਸਿੰਘਾਂ ਦੇ ਵੱਲੋਂ ਇਸ ਜਗ੍ਹਾ ਦੇ ਉੱਪਰ ਪਹੁੰਚਿਆ ਗਿਆ, ਜਿੱਥੇ ਇਹ ਬੇਅਦਬੀ ਹੋਈ ਹੈ, ਜਿੱਥੇ ਆ ਗੁਰੂ ਗ੍ਰੰਥ ਸਾਹਿਬ ਦੇ ਵੱਖ-ਵੱਖ ਤਰੀਕੇ ਦੇ ਨਾਲ ਗੁਟਕਾ ਸਾਹਿਬ ਜਿਹੜੇ ਨੇ ਉਹ ਸੁੱਟੇ ਗਏ ਨੇ ਤੇ ਇਸ ਨੂੰ ਕੂੜੇ ਦੇ ਵਿੱਚ ਸੁੱਟਿਆ ਗਿਆ। ਜਿਸ ਤਰੀਕੇ ਦੇ ਨਾਲ ਇਹ ਸੈਂਚੀਆਂ ਕੂੜੇ ਦੇ ਵਿੱਚੋਂ ਮਿਲੀਆਂ ਨੇ, ਉੱਥੇ ਆਲ ਦੁਆਲੇ ਦੇ ਲੋਕਾਂ ਦੇ ਵੱਲੋਂ ਇਸ ਦੀ ਜਾਣਕਾਰੀ ਨਿਹੰਗ ਸਿੰਘ ਜਥੇਬੰਦੀਆਂ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਨਿਹੰਗ ਸਿੰਘਾਂ ਦੇ ਵੱਲੋਂ ਉੱਥੇ ਪਹੁੰਚ ਕੇ ਜਿਹੜੀਆਂ ਬਣਦੀਆਂ ਕਾਰਵਾਈਆਂ ਨੇ ਕੀਤੀਆਂ ਜਾ ਰਹੀਆਂ ਨੇ। ਪਰ ਆਏ ਦਿਨ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਨੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇੱਕ ਪਾਸੇ ਕਿਸਾਨਾਂ ਦੇ ਵੱਲੋਂ ਜਿੱਥੇ ਬੰਦ ਦਾ ਐਲਾਨ ਕੀਤਾ ਗਿਆ ਸੀ ਤੀਹ ਦਸੰਬਰ ਵੀਹ ਸੌ ਚੌਵੀ ਨੂੰ, ਪੂਰੇ ਪੰਜਾਬ ਭਰ ਦੇ ਵਿੱਚ ਜਿੱਥੇ ਬੰਦ ਦੀਆਂ ਕਾਰਵਾਈਆਂ ਚੱਲ ਰਹੀਆਂ ਨੇ, ਉੱਥੇ ਹੀ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਬੇਅਦਬੀ ਹੋਈ ਹੈ, ਜਿਹੜੇ ਗੁਟਕਾ ਸਾਹਿਬ ਨੇ ਉਹਨਾਂ ਨੂੰ ਕੂੜੇ ਦੇ ਢੇਰ ਦੇ ਉੱਪਰ ਪਾਇਆ ਗਿਆ। ਜਿਸ ਤਰੀਕੇ ਦੇ ਨਾਲ ਉੱਥੇ ਸੈਰ ਕਰਦੇ ਇੱਕ ਵਿਅਕਤੀ ਦੇ ਵੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਰਣਜੀਤ ਐਵਨਿਊ ਦੇ ਤੇ ਬਲਾਕ ਤਿੰਨ ਦੇ ਵਿੱਚ ਇਹ ਜਿਹੜੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਨਿਹੰਗ ਸਿੱਖ ਜਥੇਬੰਦੀਆਂ ਉੱਥੇ ਪਹੁੰਚੀਆਂ ਤੇ ਉਹਨਾਂ ਦੇ ਵੱਲੋਂ ਕਾਰਵਾਈਆਂ ਕਰੇ ਜਾਣ ਦੀ ਗੱਲ ਆਖੀ ਜਾ ਰਹੀ ਹੈ। ਆਏ ਦਿਨ ਹੁੰਦੀਆਂ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਨੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬਹੁਤ ਸਾਰੇ ਲੋਕਾਂ ਦੇ ਵੱਲੋਂ ਇਸ ਦੇ ਉੱਪਰ ਦੁੱਖ ਦਾ ਪ੍ਰਗਟਾਵਾ ਵੀ ਕੀਤਾ ਜਾਂਦਾ ਹੈ। ਸਿੱਖ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਵੀ ਕਿਤੇ ਨਾ ਕਿਤੇ ਹੀਲੇ ਵਸੀਲੇ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਜਿਹੜੀਆਂ ਘਟਨਾਵਾਂ ਨੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਸ ਸਾਰੀ ਘਟਨਾ ਦੇ ਉੱਪਰ ਪਰਮਜੀਤ ਸਿੰਘ ਅਕਾਲੀ ਜਿਹੜੇ ਨੇ, ਜਿਨ੍ਹਾਂ ਦੇ ਵੱਲੋਂ ਆਏ ਦਿਨ ਅਜਿਹੀਆਂ ਘਟਨਾਵਾਂ ਦੇ ਉੱਪਰ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਉਹ ਵੀ ਉੱਥੇ ਪਹੁੰਚੇ। ਇਸ ਵਕਤ ਸਾਡੇ ਨਾਲ ਫੋਨ ਲਾਈਨ ਦੇ ਉੱਪਰ ਮੌਜੂਦ ਨੇ, ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਪਰਮਜੀਤ ਜੀ ਤੁਹਾਡਾ ਹਮਦਰਦ ਟੀਵੀ ਦੇ ਉੱਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਦੇ ਨਾਲ ਆਏ ਦਿਨ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ ਨੇ ਤੇ ਹੁਣ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਬੇਅਦਬੀ ਦੀ ਇਹ ਘਟਨਾ ਜਿਹੜੀ ਹੋਈ ਹੈ, ਇੱਕ ਪਾਸੇ ਕਿਸਾਨਾਂ ਦਾ ਬੰਦ ਹੈ, ਦੂਸਰੇ ਪਾਸੇ ਇਸ ਤਰੀਕੇ ਦੀ ਦੁਖਦਾਈ ਖਬਰ ਜਿਹੜੀ ਪ੍ਰਾਪਤ ਹੋਈ ਹੈ, ਕੀ ਕੋਈ ਜਾਣਕਾਰੀਆਂ ਨੇ?
ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ ਵੀ ਕਿਸੇ ਦੁਸ਼ਟ ਦੇ ਵੱਲੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਜਿਹੜੀਆਂ ਸੈਂਚੀਆਂ ਨੇ, ਭਾਗ ਨੇ, ਟੀਕੇ ਨੇ, ਉਹ ਤਕਰੀਬਨ ਦਸ ਸਰੂਪ ਸੀਗੇ ਵੱਖ-ਵੱਖ, ਜਿਨ੍ਹਾਂ ਨੂੰ ਕੂੜੇ ਦੇ ਢੇਰ ਦੇ ਵਿੱਚ ਸਿੱਟਿਆ ਗਿਆ ਵਾ, ਜੋ ਕਿ ਸਵੇਰੇ ਸੱਤ ਵਜੇ ਦੇ ਕਰੀਬ ਸੈਰ ਕਰ ਰਹੇ ਇੱਕ ਸਿੱਖ ਵਿਅਕਤੀ ਨੂੰ ਜਦੋਂ ਉਹਨੂੰ ਪਤਾ ਲੱਗਾ, ਉਹਨੇ ਵੇਖਿਆ ਤੇ ਉਹਨੇ ਵੇਖ ਕੇ ਜਿਹੜਾ ਵਾ ਉਹ ਸਾਨੂੰ ਦੱਸਿਆ ਤੇ ਅਸੀਂ ਪਹੁੰਚੇ ਇੱਥੇ।
ਹੂੰ ਜੀ, ਹੂੰ ਹੂੰ ਜੀ ਹੂੰ
ਇਹ ਬਿਲਕੁਲ ਹੀ ਜਿਹੜਾ ਵਾ ਉਹ ਬਿਲਕੁਲ ਕੋਈ ਰੁਮਾਲੇ ਨਹੀਂ ਸੀ ਹੈਗੇ, ਬਿਨਾਂ ਰੁਮਾਲਿਆਂ ਤੋਂ, ਬਿਨਾਂ ਕਿਸੇ ਚੀਜ਼ ਚ ਲਪੇਟੇ ਹੋਏ ਕੱਲਾ ਕੱਲਾ ਜਿਹੜਾ ਸਰੂਪ ਸੀ ਉਹ ਸੁੱਟਿਆ ਸੀਗਾ। ਤੇ ਬੜਾ ਇਹ ਪ੍ਰੀ ਪਲਾਨ ਦੇ ਨਾਲ ਹੋਇਆ ਵਾ।
ਹੂੰ ਜੀ।
ਇਹ ਕਿਸੇ ਨੇ ਜਾਣ ਅਣਜਾਣਤਾ ਵਾਸ ਜਾਂ ਕੋਈ ਏਦਾਂ ਨਹੀਂ ਵੀ ਕਿਸੇ ਨੇ ਕੋਈ ਗੁਟਕਾ ਸਾਹਿਬ ਮੰਨ ਲਓ ਕਿ ਬਿਰਧ ਹੋ ਗਿਆ ਤੇ ਕੋਈ ਐਵੇਂ ਅਣਜਾਣਤਾ ਵਾਸ ਸੁੱਟ ਗਿਆ ਹੋਵੇ।
ਹੂੰ
ਇਹ ਬਹੁਤ ਸੋਚ ਸਮਝ ਕੇ ਟੀਕੇ ਜਿਹੜੇ ਸਾਰੇ ਆ ਇੱਕੋ ਇੱਕੋ ਪ੍ਰਕਾਸ਼ਕ ਦੇ ਟੀਕੇ ਆ, ਸਾਹਿਬ ਸਿੰਘ ਦੇ ਟੀਕੇ ਨੇ, ਇੱਕੋ ਜਗ੍ਹਾ ਤੋਂ ਪ੍ਰਕਾਸ਼ਿਤ ਹੋਏ ਆ।
ਜੀ ਹੂੰ
ਜਲੰਧਰ ਦੇ ਕੋਈ ਜਿਹੜੀ ਪ੍ਰਕਾਸ਼ ਜਿਹੜੇ ਮਤਲਬ ਪਬਲਿਸ਼ਰ ਆ ਪਬਲਿਸ਼ਰ ਆ ਉੱਥੋਂ ਦੇ ਆ, ਤੇ ਦਸ ਜਿਹੜੀਆਂ ਨੇ ਉਹ ਪੋਥੀਆਂ ਨੇ, ਤੇ ਇਹ ਬਹੁਤ ਸੋਚ ਸਮਝ ਕੇ ਕੀਤਾ ਗਿਆ ਵਾ, ਬਿਲਕੁਲ ਜਾਣ ਬੁੱਝ ਕੇ ਕੀਤਾ ਗਿਆ ਵਾ।
ਜਿੱਥੋਂ ਛਪਾਈ ਹੁੰਦੀ ਆ, ਹੂੰ ਜੀ। ਹੂੰ
ਹੁਣ ਪ੍ਰਸ਼ਾਸਨ ਦਾ ਰੋਲ ਦੇਖਦੇ ਮੈਨੂੰ, ਪਰ ਸਭ ਤੋਂ ਵੱਡੀ ਗੱਲ ਦੁੱਖ ਦੀ ਇਹ ਆ ਜੀ ਕਿ ਸਵੇਰ ਸੱਤ ਵਜੇ ਦੀ ਘਟਨਾ, ਤਿੰਨ ਵੱਜ ਗਏ ਨੇ, ਇੰਨਾ ਬੇੜਾ ਗਰਕ ਹੋ ਗਿਆ ਸਾਡਾ ਤੇ ਇੰਨੇ ਕਿਰਤ ਘਾਣ ਹੋ ਗਏ ਸਿੱਖ ਅਸੀਂ।
ਹੂੰ ਜੀ। ਹੂੰ
ਅੰਮ੍ਰਿਤਸਰ ਸਾਹਿਬ ਦੇ ਵਿੱਚ ਸਿੱਖ ਐਂ ਆ ਜਿਵੇਂ ਖਤਮ ਹੋ ਗਏ ਹੁੰਦੇ ਨੇ, ਲੱਗਦਾ ਵੀ ਰਣਜੀਤ ਐਵਨਿਊ ਦੇ ਵਿੱਚ ਕੋਈ ਸਿੱਖ ਰਹਿੰਦਾ ਹੀ ਨਹੀਂ।
ਜੀ।
ਸਵੇਰ ਦੇ ਅਸੀਂ ਜਿੰਨੇ ਕਿ ਚਲੋ ਮਹਾਰਾਜ ਦੀ ਕਿਰਪਾ ਨਾਲ ਸਿੰਘ ਸੇਵਾ ਕਰਦੇ ਨੇ ਸਾਡੇ ਨਾਲ, ਸਾਰੇ ਅਸੀਂ ਤੁਰੇ ਫਿਰਦੇ ਹਾਂ, ਪ੍ਰਸ਼ਾਸਨ ਨੂੰ ਚਲੋ ਕਹਿੰਦੇ ਫਿਰਦੇ ਹਾਂ, ਕੈਮਰੇ ਲੱਭਦੇ ਫਿਰਦੇ ਹਾਂ, ਆਪਣੇ ਪੱਧਰ ਤੇ ਕਰਦੇ ਫਿਰਦੇ ਹਾਂ, ਪਰ ਕੀ ਨਹੀਂ ਪਤਾ ਲੱਗਦਾ ਆਲੇ ਦੁਆਲੇ ਲਾਗੇ ਚਾਗੇ ਸਿੱਖਾਂ ਨੂੰ ਵੀ ਇੱਥੇ ਏਡੀ ਵੱਡੀ ਘਟਨਾ ਹੋਈ ਹੈ ਤੇ ਅਸੀਂ ਘਰਾਂ ਚੋਂ ਬਾਹਰ ਨਿਕਲੀਏ।
ਹੂੰ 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 ਹੂੰ
ਫਿਰ ਸਭ ਤੋਂ ਵੱਡੀ ਗੱਲ ਛੁੱਟੀਆਂ ਨੇ, ਫਰੀ ਬੈਠੇ ਨੇ ਘਰਾਂ ਦੇ ਵਿੱਚ।
ਜੀ
ਪਰ ਮੈਂ ਕਹਿੰਦਾ ਵੀ ਇਹ ਕਿਰਤ ਘਣਤਾ ਹੋ ਗਈ ਆ ਸਾਡੇ ਸਿੱਖਾਂ ਦੀ। ਅਸਲ ਦੇ ਵਿੱਚ ਮੈਂ ਐਂ ਸੋਚਦਾ ਵਾਂ ਕਦੀ ਕਦੀ ਐਂ ਗੱਲ ਲੱਗਦਾ ਵੀ ਜੋ ਦੁਸ਼ਮਣ ਚਾਹੁੰਦਾ ਸੀਗਾ ਉਹੀ ਹੋ ਗਿਆ।
ਹੂੰ
ਤੇ ਦੁਸ਼ਮਣ ਇਹ ਚਾਹੁੰਦਾ ਸੀ ਵੀ ਸਿੱਖਾਂ ਨੂੰ ਜਿਹੜੀ ਬੇਅਦਬੀ ਆ ਨਾ ਉਹ ਆਮ ਜਿਹੀ ਗੱਲ ਲੱਗੇ, ਜਦੋਂ ਬੇਅਦਬੀ ਹੋਵੇ ਤੇ ਸਿੱਖਾਂ ਨੂੰ ਲੱਗੇ ਵੀ ਇਹ ਤੇ ਆਮ ਜਿਹੀ ਗੱਲ ਰੋਜ਼ ਹੀ ਹੁੰਦੀ ਆ ਤੇ ਆਪਾਂ ਇੱਥੇ ਰਿਐਕਟ ਨਹੀਂ ਕਰਨਾ।
ਹੂੰ ਹੂੰ ਜੀ।
ਸੋ ਇਦਾਂ ਦਾ ਹੋ ਗਿਆ ਵਾ। ਉਹਦੇ ਨਾਲ ਹੀ ਸਾਡੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਸਰਮੌਰ ਨੇ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਲਓ, ਤੇ ਸਵੇਰ ਸੱਤ ਵਜੇ ਦੀ ਇਹ ਘਟਨਾ ਵਾ ਜੀ, ਤੇ ਸਾਰੇ ਪ੍ਰਸ਼ਾਸਨ ਨੂੰ ਅੰਮ੍ਰਿਤਸਰ ਦੇ ਨੂੰ ਪਤਾ, ਸੋਸ਼ਲ ਮੀਡੀਆ ਦੇ ਉੱਤੇ ਪਿਆ ਰਿਹਾ ਪਿਆ ਹੋਇਆ ਸਵੇਰ ਦਾ, ਤੇ ਸ਼੍ਰੋਮਣੀ ਕਮੇਟੀ ਦਾ ਇੱਕ ਵੀ ਅਧਿਕਾਰੀ ਜਿਹੜਾ ਵਾ ਜ਼ਿੰਮੇਵਾਰ ਉਹ ਅਜੇ ਤੱਕ ਜਿਹੜਾ ਵਾ ਉਹ ਇੱਥੇ ਪਹੁੰਚਿਆ ਨਹੀਂ ਹੈਗਾ।
ਹੂੰ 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 ਤੁਹਾਡੇ ਵੱਲੋਂ ਸਿੰਘ ਸਾਹਿਬ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਗਈ ਜਾਂ ਫਿਰ ਪ੍ਰਸ਼ਾਸਨ ਦੇ ਜ਼ਰੀਏ ਪਤਾ ਲੱਗਣਾ ਚਾਹੀਦਾ ਸੀ?
ਨਹੀਂ ਤਾਂ ਪ੍ਰਸ਼ਾਸਨ ਦੇ ਜ਼ਰੀਏ ਪਤਾ ਲੱਗਣਾ ਚਾਹੀਦਾ ਨਾ ਜੀ।
ਹੂੰ
ਅਸੀਂ ਸਾਨੂੰ ਤਾਂ ਨਹੀਂ ਮੈਨੂੰ ਲੱਗਦਾ ਵੀ ਦੱਸਣ ਦੀ ਲੋੜ ਹੈ ਕੋਈ।
ਹੂੰ ਇਹ ਸਾਰੀਆਂ ਹਾਂ
ਇਹ ਤਾਂ ਪ੍ਰਸ਼ਾਸਨ ਨੂੰ ਜਿਹੜਾ ਵਾ, ਪ੍ਰਸ਼ਾਸਨ ਨੂੰ ਹੀ ਜਿਹੜਾ ਵਾ ਉਹ ਪਤਾ ਲੱਗਣਾ ਚਾਹੀਦਾ ਵੀ ਜਿਹੜੀ ਇਹ ਗੱਲ ਹੋਈ ਆ, ਜੋ ਵੀ ਕਾਰ ਘਟਨਾ ਹੋਈ ਆ, ਐਸਜੀਪੀਸੀ ਦੇ ਤੱਕ ਜਿਹੜੀ ਆ ਉਹ ਪ੍ਰਸ਼ਾਸਨ ਹੀ ਪਹੁੰਚਾਉਂਦਾ ਹਮੇਸ਼ਾ।
ਹੂੰ ਹੂੰ
ਤੇ ਉਹ ਗੱਲ ਤਾਂ ਉਹੀ ਆ ਵੀ ਉਹਨਾਂ ਨੂੰ ਸ਼ਾਇਦ ਕੋਈ ਲੋੜ ਹੀ ਨਹੀਂ ਹੈਗੀ, ਜਾਂ ਉਹ ਸਮਝਦੇ ਨੇ ਵੀ ਸਾਨੂੰ ਉਹਨਾਂ ਵਾਸਤੇ ਕੋਈ ਨਾਰਮਲ ਜਿਹੀ ਗੱਲ ਆ ਇਹ।
ਜਥੇਬੰਦੀਆਂ ਦੇ ਵੱਲੋਂ ਉੱਥੇ ਪਹੁੰਚ ਨਹੀਂ ਕੀਤੀ ਗਈ। ਅਕਾਲੀ ਸਾਹਿਬ, ਇੱਥੇ ਜਿਵੇਂ ਤੁਸੀਂ ਕੈਮਰਿਆਂ ਦੀ ਗੱਲ ਕੀਤੀ ਹੈ, ਪੋਸ਼ ਇਲਾਕਾ ਹੈ, ਇਸ ਇਲਾਕੇ ਦੇ ਵਿੱਚ ਤਾਂ ਹਰ ਇੱਕ ਚੱਪੇ ਚੱਪੇ ਦੇ ਉੱਪਰ ਕੈਮਰਾ ਲੱਗਾ ਹੋਇਆ।
ਉਹੀ ਤਾਂ ਕਹਿ ਰਹੇ ਵੀ ਇੱਥੇ ਤਾਂ ਇੱਥੇ ਤਾਂ ਮਹਾਰਾਜ ਗਲੀ ਗਲੀ ਤੇ ਮੋੜ ਮੋੜ ਦੇ ਉੱਤੇ ਕੈਮਰੇ ਨੇ, ਤੇ ਇਹ ਤਾਂ ਕੋਈ ਏਡੀ ਵੱਡੀ ਗੱਲ ਨਹੀਂ।
ਹੂੰ
ਬਾਕੀ ਚਲੋ ਪ੍ਰਸ਼ਾਸਨ ਦਾ ਸਾਨੂੰ ਕਿਹਾ ਜਾ ਰਿਹਾ ਵਾ ਕਿ ਪ੍ਰਸ਼ਾਸਨ ਜਿਹੜਾ ਵਾ ਉਹ ਲੱਭ ਰਿਹਾ, ਪਰ ਜੇ ਮਹਾਰਾਜ ਚਲੋ ਕਿਰਪਾ ਕਰਨ, ਅਸੀਂ ਵੀ ਲੱਭ ਰਹੇ ਹਾਂ, ਜੇ ਸਾਡੇ ਹੱਥ ਕੋਈ ਆ ਜੇ ਤੇ ਅਸੀਂ ਸਾਡੇ ਕੋਲ ਜੋ ਮਹਾਰਾਜ ਸੇਵਾ ਲੈਣਗੇ ਜ਼ਰੂਰ ਕਰਾਂਗੇ ਜੀ।
ਹੂੰ ਹੂੰ ਜੇ ਜਿਸ ਤਰੀਕੇ ਤੁਸੀਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਵੀਡੀਓ ਅਪਲੋਡ ਕੀਤੀ, ਉਸ ਦੇ ਵਿੱਚ ਇੱਕ ਗੱਡੀ ਦਾ ਜ਼ਿਕਰ ਤੁਸੀਂ ਕਰ ਰਹੇ ਸੀ ਕਿ ਗੱਡੀ ਸ਼ੱਕੀ ਹੈ।
ਹਾਂਜੀ ਹਾਂਜੀ, ਉਸ ਗੱਡੀ ਦੀ ਹੀ ਰੈਕੀ ਹੋ ਰਹੀ, ਦੇਖੀ ਲੱਭੀ ਜਾ ਰਹੀ ਆ, ਸਾਰੇ ਕੈਮਰੇ ਖੋਲੇ ਜਾ ਰਹੇ ਨੇ ਪੁਲਿਸ ਵੱਲੋਂ ਵੀ ਜਿਹੜੀ ਉਹ ਗੱਡੀ ਆ ਉਹ ਕਿਹਦੀ ਗੱਡੀ ਆ ਤੇ ਕੌਣ ਆ ਉਸ ਗੱਡੀ ਦੇ ਵਿੱਚ।
ਹੂੰ ਜੀ ਜੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਲਾਸਟ ਸਵਾਲ ਦੇ ਨਾਲ ਸਮਾਪਤੀ ਕਰਦੇ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀ ਕਿਹਾ ਗਿਆ ਹੈ? ਕੋਈ ਮਾਮਲਾ ਦਰਜ ਕੀਤਾ ਗਿਆ ਇਸ ਦੇ ਉੱਪਰ ਸਾਰੀ ਕਾਰਵਾਈ ਦੀ?
ਨਹੀਂ, ਪ੍ਰਸ਼ਾਸਨ ਨਾਲ ਪਰਚਾ ਦਰਜ ਨਹੀਂ ਕੋਈ ਕੀਤਾ ਗਿਆ, ਪਰ ਉਹ ਪ੍ਰਸ਼ਾਸਨ ਕਹਿ ਰਿਹਾ ਵੀ ਸਾਨੂੰ ਥੋੜਾ ਸਮਾਂ ਦਿਓ, ਸ਼ਾਮ ਤੱਕ ਦਾ ਟਾਈਮ ਮੰਗਿਆ ਉਹਨਾਂ ਨੇ ਵੀ ਅਸੀਂ ਜਿਹੜੀ ਜਾਂਚ ਪੜਤਾਲ ਉਹ ਕਰ ਰਹੇ, ਟੀਮਾਂ ਲੱਗੀਆਂ ਨੇ।
ਹੂੰ ਜੀ ਜੀ ਬਹੁਤ ਬਹੁਤ ਮਿਹਰਬਾਨੀ ਸਿੰਘ ਸਾਹਿਬ, ਤੁਸੀਂ ਕੀਮਤੀ ਸਮਾਂ ਦਿੱਤਾ।
ਠੀਕ ਹੈ ਜੀ, ਠੀਕ ਠੀਕ ਹੈ।
ਸੋ ਜਿਹੜੀਆਂ ਜਾਣਕਾਰੀਆਂ ਮਿਲ ਰਹੀਆਂ ਨੇ, ਉੱਥੇ ਪ੍ਰਸ਼ਾਸਨ ਦੇ ਵੱਲੋਂ ਸਮਾਂ ਲਿਆ ਗਿਆ ਹੈ ਤੇ ਨਾਲ ਦੀ ਨਾਲ ਸਿੱਖ ਜਥੇਬੰਦੀਆਂ ਦੇ ਉੱਪਰ ਵੀ ਮਲਾਲ ਜ਼ਾਹਰ ਕਰਦੇ, ਦੁੱਖ ਜ਼ਾਹਰ ਕਰਦੇ ਨਜ਼ਰ ਆਏ ਨੇ ਪਰਮਜੀਤ ਸਿੰਘ ਅਕਾਲੀ। ਉਹ ਕਹਿੰਦੇ ਕਿ ਸੱਤ ਵਜੇ ਦੀ ਘਟਨਾ ਹੋਈ ਹੋਈ ਹੈ, ਅਜੇ ਤੱਕ ਵੀ ਕਿਸੇ ਸਿੱਖ ਆਗੂ ਦੇ ਵੱਲੋਂ, ਐਸਜੀਪੀਸੀ ਦੇ ਕਿਸੇ ਮੈਂਬਰ ਦੇ ਵੱਲੋਂ ਉਹਨਾਂ ਦੇ ਨਾਲ ਰਾਬਤਾ ਕਾਇਮ ਨਹੀਂ ਕੀਤਾ ਗਿਆ। ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਇਹ ਜਗ੍ਹਾ ਹੋਵੇ, ਉਸੇ ਇਲਾਕੇ ਦੇ ਵਿੱਚ ਜਗ੍ਹਾ ਹੋਵੇ ਤੇ ਉੱਥੋਂ ਦੀਆਂ ਹੀ ਸਿੱਖ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਪਹੁੰਚਿਆ ਨਾ ਜਾਵੇ, ਆਪਣੇ ਆਪ ਦੇ ਵਿੱਚ ਬਿਲਕੁਲ ਇਹ ਬਹੁਤ ਵੱਡਾ ਸਵਾਲ ਹੈ। ਪਰ ਜਿੱਥੇ ਇਹ ਵੱਡਾ ਸਵਾਲ ਹੈ, ਨਾਲ ਦੀ ਨਾਲ ਦੁੱਖ ਦੀ ਗੱਲ ਵੀ ਹੈ ਕਿ ਇਹ ਘਟਨਾਵਾਂ ਜਿਹੜੀਆਂ ਨੇ ਆਏ ਦਿਨ ਇਸੇ ਤਰੀਕੇ ਦੀਆਂ ਹੁੰਦੀਆਂ ਰਹਿੰਦੀਆਂ ਨੇ। ਜਿਵੇਂ ਇਹਨਾਂ ਦੇ ਵੱਲੋਂ ਫਰਮਾਇਆ ਗਿਆ ਕਿ ਇਹ ਸਾਰੀਆਂ ਚੀਜ਼ਾਂ ਕਿਸੇ ਨਾ ਕਿਸੇ ਤਰੀਕੇ ਇਸ ਤਰੀਕੇ ਤਿਆਰ ਕੀਤੀਆਂ ਗਈਆਂ ਨੇ ਕਿ ਸਿੱਖਾਂ ਨੂੰ ਆਮ ਲੱਗੇ ਕਿ ਬੇਅਦਬੀ ਦੀਆਂ ਘਟਨਾਵਾਂ ਤੇ ਹੁੰਦੀਆਂ ਰਹਿੰਦੀਆਂ ਨੇ। ਇਹ ਵੀ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਬਣਿਆ ਪਿਆ ਹੈ। ਸੋ ਇਹ ਸਾਰੀ ਜਿਹੜੀ ਜਾਣਕਾਰੀ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹ ਘਟਨਾ ਵਾਪਰੀ ਜਿੱਥੇ ਆ ਸੈਂਚੀਆਂ ਜਿਹੜੀਆਂ ਨੇ ਗੁਰਬਾਣੀ ਦੀਆਂ ਉਹ ਸੁੱਟੀਆਂ ਗਈਆਂ, ਕੂੜੇ ਦੇ ਢੇਰ ਦੇ ਉੱਪਰ ਪ੍ਰਾਪਤ ਹੋਈਆਂ। ਇੱਕ ਵਿਅਕਤੀ ਦੇ ਵੱਲੋਂ ਉੱਥੇ ਸੈਰ ਕੀਤੀ ਜਾ ਰਹੀ ਸੀ, ਉਸ ਦੇ ਵੱਲੋਂ Nihang Singh ਜਥੇਬੰਦੀਆਂ ਦੇ ਨਾਲ ਇਸ ਦੇ ਬਾਬਤ ਗੱਲਬਾਤ ਕੀਤੀ ਗਈ, ਜਾਣਕਾਰੀ ਦਿੱਤੀ ਗਈ ਤੇ ਉਸ ਤੋਂ ਬਾਅਦ ਇਹ ਸਾਰੀਆਂ ਕਾਰਵਾਈਆਂ ਜਿਸ ਦੇ ਬਾਰੇ ਇਹ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਰਿਪੋਰਟ ਤੁਹਾਡੇ ਨਾਲ ਸਾਂਝੀ ਕੀਤੀ ਹੈ, ਉੱਥੇ ਵਾਪਰ ਰਹੀਆਂ ਨੇ। ਜੇ ਇਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਆਪਣੇ ਤੌਰ ਦੇ ਉੱਪਰ ਵੀ ਕੋਸ਼ਿਸ਼ ਕਰ ਰਹੇ ਹਾਂ, ਨਾਲ ਪ੍ਰਸ਼ਾਸਨ ਦੇ ਵੱਲੋਂ ਵੀ ਸਮਾਂ ਮੰਗਿਆ ਗਿਆ, ਪਰ ਇਹ ਸਾਰੇ ਮਸਲੇ ਮਾਮਲੇ ਦੇ ਵਿੱਚ ਜੇਕਰ ਕੋਈ ਵਿਅਕਤੀ ਫੜਿਆ ਜਾਂਦਾ ਤਾਂ ਉਹਦੇ ਉੱਪਰ ਬਣਦੀਆਂ ਕਾਰਵਾਈਆਂ ਕਿਸ ਤਰੀਕੇ ਦੀਆਂ ਹੋਣਗੀਆਂ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਵਕਤ ਇਹ ਬਹੁਤ ਦੁਖਦਾਈ ਖਬਰ, ਵੱਡੀ ਖਬਰ ਜਿਹੜੀ ਆ ਪੰਜਾਬ ਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਨਗਰੀ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਬੇਅਦਬੀ ਦੀ ਘਟਨਾ ਪੰਜਾਬ ਬੰਦ ਦੇ ਦੌਰਾਨ ਵਾਪਰੀ ਹੈ। ਤੁਸੀਂ ਇਸ ਸਾਰੇ ਮਸਲੇ ਮਾਮਲੇ ਦੇ ਉੱਪਰ, ਇਸ ਖਬਰ ਦੇ ਉੱਪਰ ਕੀ ਸੋਚ ਵਿਚਾਰ ਰੱਖਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਨਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਖਬਰ ਬਾਬਤ ਜਾਣਕਾਰੀਆਂ ਭਰਪੂਰ ਹੋਰ ਜੇਕਰ ਕੋਈ ਅਪਡੇਟ ਨਿਕਲ ਕੇ ਸਾਹਮਣੇ ਆਈ ਤਾਂ ਉਹ ਵੀ ਇਨ ਬਿਨ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।